ਪਹਿਲਾ ਕੰਪੀਟੀਸ਼ਨ ਖੇਡਿਆ ਮੈਂ ਤੇ ਪਿੰਡ 'ਚ ਆਪਣਾ ਪ੍ਰਦਰਸ਼ਨ ਕੀਤਾ ਪੰਡੋਰੀ ਜਾ ਕੇ। ਉਦੋਂ ਪਿੰਡ ਵਾਲਿਆਂ ਨੇ ਮੈਨੂੰ ਘਿਓ ਦਾ ਟੀਨ ਇੱਕ ਦਿੱਤਾ ਤੇ ਮੇਰੀ ਮਾਤਾ ਬਿਮਾਰ ਸੀ, ਬੈੱਡ ਤੇ ਪਈ ਸੀ ਉਦੋਂ।
ਬਾਈ ਦਾ ਜ਼ਰੂਰ ਮਨ ਭਰ ਆਇਆ ਆਪਣੇ ਮਾਂ-ਬਾਪ ਦੀ ਯਾਦ। ਬਾਈ, ਤੁਸੀਂ ਤਾਂ ਲੋਹੇ ਜਿਹਾ ਸਰੀਰ ਬਣਾਇਆ, ਫਿਰ ਵੀ ਮਨ ਭਰ ਆਇਆ ਤੁਸੀਂ।
ਗਿੱਲ ਸਾਹਿਬ, ਕੀ ਦੱਸੀਏ, ਇਸ ਬੜੇ ਹਾਲਾਤ ਮਾੜੇ ਵੇਖੇ ਆ। ਮਾਤਾ ਦੀ।
ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ On Air channel ਦੇ ਨਾਲ। ਨੌਜਵਾਨਾਂ ਦੇ ਵਿੱਚ ਡੌਲੇ ਦਾ ਰੌਲਾ ਜਿਹੜਾ ਹਮੇਸ਼ਾ ਚੱਲਦਾ ਹੈ, ਤਾਂ ਵਧੀਆ ਸਰੀਰ ਬਣਾਉਣ ਵਾਸਤੇ ਬੜੀ ਮਿਹਨਤ ਦੀ ਲੋੜ ਹੁੰਦੀ ਹੈ। ਲੋਹੇ ਨਾਲ ਲੋਹਾ ਹੋਣਾ ਪੈਂਦਾ ਹੈ, ਫਿਰ ਫੌਲਾਦ ਜਿਹਾ ਸਰੀਰ ਬਣਦਾ ਹੈ। ਅੱਜ ਜਿਸ ਵੀਰ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਤਾਂ ਰਿੰਪੀ ਵੀਰ ਨੇ ਬੜੀ ਮਿਹਨਤ ਨਾਲ ਆਪਣਾ ਸਰੀਰ ਜਿਹੜਾ ਬਣਾਇਆ ਹੈ। ਤਾਂ ਮਾਂ ਪਿਓ ਦੀ ਮੌਤ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਿਆ, ਆਪਣੇ ਪਰਿਵਾਰ ਨੂੰ ਸੰਭਾਲਿਆ, ਅੱਜ ਜਿਹੜਾ ਲੋਹੇ ਜਿਹਾ ਸਰੀਰ ਬਣਾਇਆ ਹੋਇਆ ਬਾਈ ਨੇ। ਤਾਂ ਰਿੰਪੀ ਵੀਰ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਠੀਕ ਠਾਕ ਜੋ?
ਹਾਂਜੀ ਵੀਰ ਜੀ, ਤੁਸੀਂ ਸੁਣਾਓ ਕਿਵੇਂ ਹੋ?
ਵਾਹ, ਚੜ੍ਹਦੀ ਚੜ੍ਹਦੀ ਗਿੱਲ ਸਾਹਿਬ, ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ।
ਡੌਲੇ ਦਾ ਰੌਲਾ ਨੌਜਵਾਨਾਂ ਦੇ ਵਿੱਚ ਰਹਿੰਦਾ ਹੈ।
ਹਾਂਜੀ ਹਾਂਜੀ।
ਨੌਜਵਾਨ ਚਾਹੁੰਦੇ ਨੇ ਕਿ ਡੌਲਾ ਵੱਡਾ ਹੋਵੇ ਤਾਂ ਸਰੀਰ ਫਿੱਟ ਹੋਵੇ। ਤੁਸੀਂ ਆਪਣੇ ਡੌਲੇ ਬਾਰੇ ਦੱਸੋ, ਕਿੰਨਾ ਡੌਲਾ, ਕਿਵੇਂ ਬਣਾਇਆ ਹੈ?
ਡੋਲਾ ਜੀ, ਇੱਥੋਂ ਤੱਕ ਪਹੁੰਚਣ ਲੱਗਿਆ ਮੈਨੂੰ ਬੜਾ ਟਾਈਮ ਲੱਗ ਗਿਆ। ਵੇਖੋ, ਇੱਥੋਂ ਤੱਕ ਪਹੁੰਚਣ ਲੱਗਿਆ 2007 'ਚ ਮੈਂ ਸ਼ੁਰੂ ਕੀਤੀ ਐਕਸਰਸਾਈਜ਼। ਇਹ ਡੋਲੇ ਦਾ ਰੌਲਾ ਇਹ ਇੱਥੋਂ ਤੱਕ ਜੋ ਵੀ ਬੜੀ ਮਿਹਨਤ ਚਾਹੀਦੀ ਇੱਥੋਂ ਤੱਕ ਆਉਣ ਲੱਗਿਆ। ਇਹ ਨਹੀਂ ਵੀ ਆਪਾਂ ਮਿਹਨਤ ਲਾਈ ਜਾ, ਪਰ ਇਹਦੇ ਸਟਰਗਲ ਬੜਾ ਵੱਡਾ ਇਹਦੇ ਤੋਂ ਆਉਣਾ। ਇਹ ਮਿਹਨਤ ਨਾਲ ਬਣਦੀ ਜੋ, ਇਹ ਡੱਬੇ ਡੁੱਬਿਆਂ ਨਾਲ ਨਹੀਂ ਬਣਦੀ, ਤੁਹਾਡੀ ਮਿਹਨਤ ਚਾਹੀਦੀ ਮਗਰ ਫੇਰ ਬਣਦੇ ਇਹ ਡੋਲੇ ਰੌਲੇ।
ਇਹ ਰਿੰਪੀ ਵੀਰੇ, ਜ਼ਿਆਦਾਤਰ ਇਹੀ ਮੰਨਿਆ ਜਾਂਦਾ ਕਿ ਇਹ ਪੈਸਿਆਂ ਵਾਲਿਆਂ ਦਾ ਖੇਡ ਹੈ, ਜਿਹਦੇ ਪੱਲੇ ਜ਼ਿਆਦਾ ਪੈਸੇ ਨੇ, ਪ੍ਰੋਟੀਨ ਦੇ ਡੱਬੇ ਲੈ ਲਏ, ਡੌਲਾ ਵੱਡਾ ਬਣ ਜਾਂਦਾ। ਤੁਸੀਂ ਆਪਣੇ ਪਰਿਵਾਰ ਬਾਰੇ ਦੱਸੋ, ਕਿੰਨਾ ਹਾਲਾਤਾਂ ਦੇ ਵਿੱਚ ਤੁਸੀਂ ਮਿਹਨਤ ਲਾਉਂਦੇ ਰਹੇ?
ਮੈਂ ਜੀ ਵੇਖੋ ਜੀ, ਮੈਂ ਬੜੇ ਗਰੀਬ ਪਰਿਵਾਰ 'ਚ ਉੱਠਿਆ ਜੀ। ਵੀ ਮਤਲਬ ਫਾਦਰ ਸਾਹਿਬ ਵੀ ਜਦੋਂ ਛੋਟਾ ਜਿਹਾ ਹਾਂ, ਜਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ, ਅੱਗੇ ਮਦਰ ਨੇ ਪਾਲਿਆ ਬੜਾ ਔਖਾ, ਬਹੁਤ ਹੀ ਦਿਨ ਮਾੜੇ ਵੇਖੇ ਅੱਜ। ਉਹ ਇੱਕੋ ਡੰਗਰ ਸਾਡਾ ਜੋ ਇੱਕ ਲਵੇਰਾਂ ਦਾ, ਪੰਜਾਬੀ ਲਵੇਰਾ ਕਹਿੰਦੇ ਆਪਾਂ ਹਨਾ, ਇੱਕ ਉੱਥੋਂ ਪੱਠੇ ਵੇਚ ਵੇਚ ਕੇ, ਆਪਾਂ ਦੁੱਧ ਵੇਚ ਵੇਚ ਕੇ, ਪੱਠੇ ਪਾ ਪਾ ਮਾਤਾ ਨੇ ਔਖੇ ਹੋ ਕੇ ਪਾਲਿਆ ਸਾਨੂੰ। ਉੱਥੋਂ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਮਾਤਾ ਨੇ ਬਾਹਰ ਅੰਦਰ ਥੋੜ੍ਹਾ ਬਹੁਤਾ ਕੰਮ ਕਰਕੇ ਸਾਨੂੰ ਇੱਦਾਂ ਪਾਲਿਆ ਜੀ। ਦੋ ਸਿਸਟਰਾਂ ਸੀ ਮੇਰੀਆਂ ਤੇ ਇੱਕ ਮੈਂ ਛੋਟਾ, ਬਿਲਕੁਲ ਛੋਟਾ ਹਾਂ, ਉਹ ਥੋੜ੍ਹੀਆਂ ਮੇਰੇ ਤੋਂ ਵੱਡੀਆਂ ਸੀ, ਉਹ 12 12 15 15 ਸਾਲ ਦੀਆਂ, ਤੇ ਮੈਂ ਛੋਟਾ ਹਾਂ, 7 ਸਾਲ ਦਾ ਹਾਂ ਜਦੋਂ ਪਾਪਾ ਦੀ ਡੈਥ ਹੋਈ ਮੇਰੇ ਦੀ।
ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਆਪਾਂ ਸਰੀਰ ਨੂੰ ਜਿਹੜਾ ਫੌਲਾਦ ਜਿਹਾ ਬਣਾਉਣਾ ਜਾਂ ਲੋਹੇ ਜਿਹਾ ਬਣਾਉਣਾ, ਬਾਡੀ ਬਿਲਡਰ ਨਾਲ ਜੁੜਨਾ, ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ?
ਵਿਚਾਰ ਜੀ, ਸਾਡੇ ਖਾਨਦਾਨ 'ਚ ਜੋ ਮੇਰੇ ਫਾਦਰ ਸਾਹਿਬ ਸੀ ਨਾ, ਉਹ ਭਲਵਾਨ ਸੀ, ਵੇਟ ਲਿਫਟਰ ਵੀ, ਗਾਂਧੀ ਗਰਾਊਂਡ ਵੇਟ ਚੁੱਕਦੇ ਹੁੰਦੇ ਸੀ ਤੇ ਨਾਲ ਭਲਵਾਨੀ ਕਰਦੇ ਸੀ। ਸਾਡੇ ਖਾਨਦਾਨੀ ਪਹਿਲਾਂ ਦਾਦਾ ਜੀ ਮੇਰੇ ਭਲਵਾਨ ਸੀ, ਫੌਜ 'ਚ ਰਿਟਾਇਰ ਸੀ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਸੇਵਾ ਡੈ ਪਏ ਕਰਨ, ਭਲਵਾਨੀ ਵੀ ਕਰਦੇ ਸਾਡੇ ਖਾਨਦਾਨ 'ਚ। ਉਸ ਤੋਂ ਬਾਅਦ ਮੇਰੇ ਪਹਿਲਾਂ ਦਾਦਾ ਜੀ ਸੀ ਭਲਵਾਨ, ਫਿਰ ਫਾਦਰ ਸਾਹਿਬ ਬਣੇ ਮੇਰੇ।
ਤੇ ਫਿਰ ਮੈਂ ਉਹਨਾਂ ਦੀ ਲੰਗੋਟ ਮੈਂ ਸਾਂਭਿਆ ਅੱਜ। ਅੱਜ ਤਾਂ ਸਾਨੂੰ ਦੁਨੀਆ ਯਾਦ ਕਰਦੀ ਮੇਰੇ ਫਾਦਰ ਸਾਹਿਬ ਨੂੰ ਵੀ ਉਹਨਾਂ ਦਾ ਬੇਟਾ ਵੀ ਭਲਵਾਨ ਆ। ਤੇ ਅੱਜ ਮੇਰਾ ਨਾਂ ਜੇ ਉਹਨਾਂ ਦੀ ਬਦੌਲਤ ਮੈਂ ਇੱਥੋਂ ਤੱਕ ਪਹੁੰਚਿਆ ਆਪਣੇ ਪੇਰੈਂਟਸ ਦੀ। ਜੇ ਉਹਨਾਂ ਦੀ ਚੰਗੀ ਮਿਹਨਤ ਮੇਰੇ ਮਗਰ ਸੀ ਨਾ, ਜੇ ਉਹਨਾਂ ਚੰਗਾ ਖਾਨਦਾਨ ਸਾਡਾ, ਤਾਂ ਅੱਜ ਮੈਂ ਪੂਰੇ Punjab 'ਚ ਨਾਂ ਆਪਣਾ ਬਾਬੇ ਦੀ ਕਿਰਪਾ ਵਾਹਿਗੁਰੂ ਦੀ ਨਾਲ।
ਤੇ ਰਿੰਪੀ ਵੀਰੇ, ਉਹ ਵੀ ਹਾਲਾਤ ਹੋਣਗੇ ਜਦੋਂ ਦੋ ਟਾਈਮ ਦੀ ਰੋਟੀ ਵੀ ਨਹੀਂ ਮਿਲਦੀ ਹੋਏਗੀ, ਤਾਂ ਕਿੰਨਾ ਹਾਲਾਤਾਂ ਦੇ ਵਿੱਚ ਪੜ੍ਹੇ ਸੀ, ਕਿੰਨਾ ਟਾਈਮ ਹਾਲਾਤਾਂ ਦੇ ਵਿੱਚ ਰੋਟੀ ਮਿਲਦੀ ਰਹੀ ਤੁਹਾਨੂੰ?
ਇਹ ਤੁਸੀਂ ਬੜਾ ਸਵਾਲ ਬੜਾ ਕਰਤਾ ਗਿੱਲ ਸਾਹਿਬ, ਬੜੇ ਹਾਲਾਤਾਂ ਦੇ ਗੁਜ਼ਰੇ ਆ ਬਹੁਤ, ਤੇ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਮੈਂ ਮੇਰੇ ਭਰਾ ਜੋ ਤੁਸੀਂ ਇੱਕ ਟਾਈਮ ਦੀ ਰੋਟੀ ਤੁਸੀਂ ਕਹਿ ਤਾ ਹਨਾ, ਬੜਾ ਔਖਾ ਆ। ਮਾਤਾ ਨੇ ਬਹੁਤ ਔਖਾ ਪਾਲਿਆ। ਮੈਂ ਆਪਣੀ ਮਾਤਾ ਨੂੰ ਯਾਦ ਕਰਾਂ ਤੇ ਮੈਨੂੰ ਰੋਣਾ ਆ ਜਾਂਦਾ ਹਾਲੇ ਵੀ ਗੱਲਾਂ 'ਚ ਵੀ ਮੈਂ ਕਿੱਥੋਂ ਕਿੱਥੋਂ ਉੱਠਿਆ ਤੇ ਕਿੱਥੇ ਪਹੁੰਚਿਆ ਅੱਜ। ਗਿੱਲ ਸਾਹਿਬ, ਆਹ ਜੀ।
ਜੇ ਅੱਜ ਮਾਂ-ਬਾਪ ਜਿੰਦਾ ਹੁੰਦੇ ਤੇ ਪੁੱਤ ਤੇ ਮਾਣ ਜ਼ਰੂਰ ਮਹਿਸੂਸ ਹੁੰਦੇ ਕਿ ਅੱਜ ਉਹੀ ਪੁੱਤ ਹੈ ਜਿਸ ਨੇ ਆਪਣੀ ਮਿਹਨਤ ਨਾਲ ਆਪਣਾ ਸਰੀਰ ਵਧੀਆ ਬਣਾਇਆ ਤੇ ਦੁਨੀਆ ਦੇ ਵਿੱਚ ਨਾਮ ਬਣਾ ਵੀ ਰਿਹਾ ਹੈ। ਤਾਂ ਜੇ ਅੱਜ ਮਾਂ-ਬਾਪ ਜਿੰਦਾ ਹੁੰਦੇ ਤਾਂ ਮਾਣ ਜ਼ਰੂਰ ਮਹਿਸੂਸ ਕਰ।
ਗਿੱਲ ਸਾਹਿਬ, ਮਾਤਾ ਮੇਰੀ, ਪਹਿਲਾ ਕੰਪੀਟੀਸ਼ਨ ਖੇਡਿਆ ਮੈਂ ਪੰਡੋਰੀ, ਸਾਡੇ ਪਿੰਡ ਮੇਲਾ ਹੁੰਦਾ ਬਾਬਾ ਭਾਈ ਸ਼ਾਲੋ ਜੀ ਦਾ। ਪਹਿਲਾ ਕੰਪੀਟੀਸ਼ਨ ਮੈਂ ਖੇਲਿਆ, ਉਦੋਂ ਬੜੀ ਗਰੀਬੀ ਵੇਖੀ ਮੈਂ। ਮਾਤਾ ਨੇ ਜਿੱਦਾਂ ਦੇ ਰੁੱਖੀ ਮਿੱਖੀ ਸੀ ਨਾ ਮੈਂ ਪਲਿਆ। ਪਹਿਲਾ ਕੰਪੀਟੀਸ਼ਨ ਖੇਡਿਆ ਮੈਂ ਅੱਜ ਪਿੰਡ 'ਚ ਆਪਣਾ ਪ੍ਰਦਰਸ਼ਨ ਕੀਤਾ ਪੰਡੋਰੀ ਜਾ ਕੇ। ਉਦੋਂ ਪਿੰਡ ਵਾਲਿਆਂ ਨੇ ਮੈਨੂੰ ਘਿਓ ਦਾ ਟੀਨ ਇੱਕ ਦਿੱਤਾ ਤੇ ਮੇਰੀ ਮਾਤਾ ਬਿਮਾਰ ਹੀ ਬੈੱਡ ਤੇ ਪਈ ਸੀ ਉਦੋਂ।
ਬਾਈ, ਰੋਣਾ ਨਹੀਂ ਹੈ ਯਾਰ। ਬਾਈ ਦਾ ਮਨ ਜ਼ਰੂਰ ਭਰ ਆਇਆ ਕਿਉਂਕਿ ਮਾਂ-ਬਾਪ ਦੀ ਯਾਦ ਆਉਂਦੀ ਹੈ ਤਾਂ ਸਰੀਰ ਤੋਂ ਭਾਵੇਂ ਬਲਵਾਨ ਹੋਵੇ ਚਾਹੇ ਭਲਵਾਨ ਹੋਵੇ, ਸਰੀਰ ਮਨ ਜਿਹੜਾ ਭਰ ਆਉਂਦਾ ਤਾਂ ਰੂਹ ਜਿਹੜੀ ਹੈ ਟੁੱਟ ਜਾਂਦੀ ਹੈ। ਤਾਂ ਬਾਈ ਦਾ ਜ਼ਰੂਰ ਮਨ ਭਰ ਆਇਆ ਆਪਣੇ ਮਾਂ-ਬਾਪ ਦੀ ਯਾਦ। ਬਾਈ, ਤੁਸੀਂ ਤਾਂ ਲੋਹੇ ਜਿਹਾ ਸਰੀਰ ਬਣਾਇਆ, ਫਿਰ ਵੀ ਮਨ ਭਰ ਆਇਆ ਤੁਸੀਂ।
ਗਿੱਲ ਸਾਹਿਬ, ਕੀ ਦੱਸੀਏ, ਇਸ ਬੜੇ ਹਾਲਾਤ ਮਾੜੇ ਵੇਖੇ ਆ।
ਵੀ ਦੂਰੀਆਂ ਪਾ ਲੈਂਦੇ ਨੇ, ਤਾਂ ਸਿਰਫ ਆਪਣੇ ਆਪ ਨੂੰ ਸੰਭਾਲਣ ਵਾਸਤੇ ਫਿਰ ਮਿਹਨਤ ਹੀ ਬੰਦੇ ਨੂੰ ਜਿਹੜੀ ਹੈ ਨਤੀਜਿਆਂ ਤੇ ਲੈ ਕੇ ਜਾਂਦੀ ਹੈ। ਸਹੀ ਹੈ ਨਾ? ਪਰ ਗਰੀਬੀ ਦੇ ਵਿੱਚ ਤਾਂ ਰਿਸ਼ਤੇਦਾਰ ਵੀ ਦੂਰ ਹੋ ਜਾਂਦੇ।
ਇਹ ਚੀਜ਼ ਸੱਚ ਆ ਗਿੱਲ ਸਾਹਿਬ, ਬੜਾ ਸੱਚ। ਅਸੀਂ ਬੜੇ ਹਾਲਾਤ ਮਾਤਾ ਨੇ ਬੜੇ ਹਾਲਾਤਾਂ 'ਚ ਗੁਜ਼ਰੇ ਅਸੀਂ, ਰੁੱਖੀ ਮਿੱਖੀ ਖਾ ਕੇ ਪਲੇ ਤਿੰਨੇ ਭੈਣ ਭਰਾ।
ਤਾਂ ਵੀਰ ਨੇ ਆਪਣੀ ਮਿਹਨਤ ਨਾਲ ਇੱਥੋਂ ਤਾਈਂ ਪਹੁੰਚਿਆ ਹੈ, ਤਾਂ ਜ਼ਰੂਰ ਅੱਜ ਮਾਂ-ਬਾਪ ਦੀ ਯਾਦ ਵੀ ਆਉਂਦੀ ਹੈ। ਜੇ ਮਾਤਾ-ਪਿਤਾ ਜਿੰਦਾ ਹੁੰਦੇ ਵੀਰ ਦੇ ਤਾਂ ਅੱਜ ਹਾਲਾਤ ਹੋਰ ਹੋਣੇ ਸੀ। ਪੁੱਤ ਤੇ ਮਾਣ ਜ਼ਰੂਰ ਹੁੰਦਾ ਹੋਵੇ ਉਹਨਾਂ ਨੂੰ ਕਿ ਅੱਜ ਉਹਨਾਂ ਦੇ ਪੁੱਤ ਨੇ ਆਪਣੀ ਮਿਹਨਤ ਦੇ ਨਾਲ ਜੋ ਵੀ ਇਹ ਬਣਾਇਆ ਸਰੀਰ, ਇੰਨਾ ਵਧੀਆ ਬਣਾਇਆ, ਫੌਲਾਦ ਜਿਹਾ ਸਰੀਰ ਬਣਾ ਲਿਆ ਵੀਰ ਨੇ, ਪਰ ਆਪਣੀ ਮਿਹਨਤ ਦੇ ਨਾਲ। ਤਾਂ ਯਾਦ ਤਾਂ ਬਹੁਤ ਆਉਂਦੀ ਹੈ ਜੀ।
ਗਿੱਲ ਸਾਹਿਬ, ਕਿਹੜਾ ਦਿਨ ਕਿਹੜਾ ਟਾਈਮ ਨਹੀਂ ਜਿੱਥੇ ਮਾਤਾ ਦੀ ਯਾਦ ਨਹੀਂ ਆਉਂਦੀ।
ਬਹੁਤ ਹੀ ਜਦੋਂ ਮੈਂ ਜ਼ਿਆਦਾ ਐਪਸੈਟ ਹੁੰਦਾ ਜਾਂ ਟੈਨਸ਼ਨ 'ਚ ਜ਼ਿਆਦਾ, ਮੈਂ ਮਾਤਾ ਨੂੰ ਡੇਲੀ ਯਾਦ ਕਰਕੇ ਜਦੋਂ ਸਵੇਰੇ ਉੱਠਦਾ ਆ, ਮਾਤਾ ਦੀ ਫੋਟੋ ਨੂੰ ਮੱਥਾ ਟੇਕ ਕੇ ਜਿੰਮ ਆਉਣਾ। ਇੱਥੇ ਹਰ ਕੋਈ ਟਾਈਮ ਨਹੀਂ ਜਿਹੜੀ ਮਾਤਾ ਨੂੰ ਮੈਂ ਨਹੀਂ ਯਾਦ ਕਰਦਾ। ਅੱਜ ਜੇ ਬਦੌਲਤ ਤੇ ਮਾਂ ਦੀ ਬਦੌਲਤ ਇੱਥੋਂ ਤੱਕ ਮੈਂ।
ਕਹਿੰਦੇ ਰੱਬ ਤੋਂ ਬਾਅਦ ਜੇ ਯਾਦ ਆਉਂਦੀ ਹੈ ਤਾਂ ਮਾਂ ਦੀ ਆਉਂਦੀ ਹੈ, ਜੇ ਸੱਟ ਫੇਟ ਵੀ ਲੱਗ ਜਾਂਦੀ ਤਾਂ ਮਾਂ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ।
ਹਾਂਜੀ ਹਾਂਜੀ, ਜਦੋਂ ਮੇਰਾ ਐਕਸੀਡੈਂਟ ਹੋਇਆ ਸੀ ਤੇ ਲਿਖਿਆ, ਜਦੋਂ ਡਿੱਗਾ ਮੈਂ ਉੱਥੇ, ਸਿਰਫ ਮਾਤਾ ਦੀ ਯਾਦ ਆਈ, ਹਾਏ ਮੰਮੀ ਕੀ ਹੋ ਗਿਆ, ਤੇ ਇੱਥੋਂ ਤੱਕ ਹਾਲਾਤ।
ਬਾਈ ਦਾ ਮਨ ਭਰ ਆਉਂਦਾ ਹੈ ਮਾਂ ਦੇ ਨਾਮ ਤੋਂ, ਤਾਂ ਜ਼ਰੂਰ ਮਾਂ ਨਾਲ ਬਹੁਤ ਪਿਆਰ ਸੀ। ਅੱਜ ਮਾਂ ਇਹਨਾਂ ਦੀ ਜ਼ਰੂਰ ਜਿੰਦਾ ਹੁੰਦੇ ਤਾਂ ਅੱਜ ਜ਼ਰੂਰ ਬਾਈ ਨੂੰ ਹੌਸਲਾ ਜ਼ਰੂਰ ਦਿੰਦੇ। ਫਿਰ ਵੀ ਸਾਡਾ ਵੀ ਤੂੰ ਭਰਾ ਹੀ ਹੈ, ਛੋਟਾ ਵੀਰ ਹੈ ਸਾਡਾ ਵੀਰ, ਕਿਉਂਕਿ ਤੁਹਾਡੇ ਤੋਂ ਤਾਂ ਬਹੁਤ ਨੌਜਵਾਨਾਂ ਨੂੰ ਸੇਧ ਮਿਲਣੀ ਹੈ।
ਧੰਨਵਾਦ, ਧੰਨਵਾਦ, ਧੰਨਵਾਦ।
ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ੇ ਦੇ ਵਿੱਚ ਦਲਦਲ ਵਿੱਚ ਧੱਸਦੀ ਜਾ ਰਹੀ ਹੈ, ਤੁਹਾਡੇ ਜਿਹੇ ਵੀਰਾਂ ਤੋਂ ਉਹਨਾਂ ਨੂੰ ਸੇਧ ਮਿਲਣੀ ਹੈ।
ਬਿਲਕੁਲ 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 ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ, ਤੇ ਮੈਨੂੰ ਇਹ ਦੱਸੋ, ਹੁਣ ਆਪਣੇ ਸਰੀਰ ਵਾਸਤੇ ਕਿੰਨੀ ਕੁ ਮਿਹਨਤ ਲਾਉਂਦੇ ਹੋ?
ਵੇਖੋ ਜੀ, ਮੈਂ ਸਵੇਰੇ ਮਾਰਨਿੰਗ 5:30 ਉੱਠਦਾ, 5:30 ਆ ਕੇ ਫਰੈਸ਼ ਫਰੂਸ਼ ਹੋ ਕੇ 6:30 ਜਿੰਮ ਆ ਜਾਂਦਾ ਆਪਣੇ। ਇੱਥੇ ਮੈਂ ਸਾਰਿਆਂ ਨੂੰ ਟ੍ਰੇਨਿੰਗ ਦਿੰਦਾ ਜਿੰਮ 'ਚ, ਜਿਹੜੇ ਕਈ ਗਰੀਬ ਪਰਿਵਾਰ 'ਚ ਅਸੀਂ ਉਹਨਾਂ ਨੂੰ ਮੈਂ ਟ੍ਰੇਨਿੰਗ ਦੇ ਦਿੰਦਾ।
ਜੀ।
ਜਿਹੜੇ ਜਿਹੜੇ ਨਸ਼ਾ ਨਹੀਂ ਛੱਡ ਸਕਦੇ, ਉਹਨਾਂ ਨੂੰ ਘਰ ਘਰ ਜਾ ਕੇ ਮੈਂ ਕਹਿੰਦਾ ਵੀ ਆਓ ਚੰਗੇ ਰਾਹ ਲੱਗੀਏ। ਮੈਂ ਆਪਣੇ ਪਿੰਡ 'ਚ ਕੋਈ ਇਹੋ ਜਿਹੇ ਮੁੰਡੇ ਵੀ ਹੈਗੇ ਜਿਹੜੇ ਪਲੇਅਰ ਬਣ ਸਕਦੇ ਆ, ਉਹਨਾਂ ਦੀ ਬੈਕਗਰਾਉਂਡ ਨਹੀਂ, ਵਿਚਾਰੇ ਮਾਤੜ ਬੰਦੇ ਬਿਲਕੁਲ, ਜਿਹੜਾ ਉਹਨਾਂ ਨੂੰ ਸਾਥ ਨਹੀਂ ਆਇਆ ਕੋਈ, ਉਹਨਾਂ ਨੂੰ ਪਿੰਡੋਂ ਮੈਂ ਆਫਰ ਦਊਂਗਾ, 3-3 4-4 ਮਹੀਨੇ ਮੈਂ ਫ੍ਰੀ ਟ੍ਰੇਨਿੰਗ ਦਊਂਗਾ, ਮੇਰੇ ਨਾਲ ਲੱਗਣ ਤੇ ਤਗੜੇ ਹੋ ਕੇ ਮਿਹਨਤ ਕਰਨ।
ਪਰ ਰਿੰਪੀ ਵੀਰੇ, ਸਾਰਿਆਂ ਦੇ ਮਨਾਂ ਦੇ ਵਿੱਚ, ਜ਼ਿਹਨ ਦੇ ਵਿੱਚ ਇੱਕ ਹੀ ਸਵਾਲ ਆਉਂਦਾ ਜਦੋਂ ਜਿੰਮ ਦੇ ਵਿੱਚ ਜਾਂਦੇ ਆ ਨਾ, ਉਹ ਆਂਦੇ ਕਿ ਪ੍ਰੋਟੀਨ ਤੋਂ ਬਿਨਾਂ ਤਾਂ ਬਾਡੀ ਨਹੀਂ ਬਣਦੀ। ਤੁਸੀਂ ਪ੍ਰੋਟੀਨ ਨਾਲ ਬਣਾਈ ਹੈ ਜਾਂ ਰੋਟੀਆਂ ਨਾਲ ਬਣਾਈ?
ਇਹ ਵਹਿਮ ਜੋ ਪ੍ਰੋਟੀਨ ਪਟੂਨ ਨਾਲ ਕੁਛ ਨਹੀਂ ਹੁੰਦਾ, ਸੁੱਕੀਆਂ ਰੋਟੀਆਂ ਤੇ ਆ ਰਿੰਪੀ ਸੁੱਕੀਆਂ ਰੋਟੀਆਂ ਤੇ ਪਲਿਆ, ਸੱਚਾਈ ਹੈ
ਜੀ।
ਸੁੱਕੀਆਂ ਰੋਟੀਆਂ ਤੇ ਪਲਿਆ ਰਿੰਪੀ। ਰਿੰਪੀ ਦਾ ਕੋਈ ਬੈਕਗਰਾਉਂਡ ਬਹੁਤ ਤਗੜਾ ਥੋੜਾ ਸੀ, ਰਿੰਪੀ ਤਾਂ ਨੋਰਮਲ ਪਰਿਵਾਰ ਚੋਂ ਆ। ਸੁੱਕੀਆਂ ਰੋਟੀਆਂ ਜੋ ਘਰ ਸੁੱਖਾ ਸੁੱਖਾ ਮਿਲਦਾ, ਰਿੰਪੀ ਇਹਦੇ ਕਰਕੇ ਤਗੜਾ ਆ ਰਿੰਪੀ। ਰਿੰਪੀ ਨਾਲ।
ਤਾਂ ਰਿੰਪੀ ਵੀਰੇ, ਹੁਣ ਤਾਈਂ ਕਿੰਨੇ ਕੁ ਕੰਪੀਟੀਸ਼ਨ ਲੜੇ ਤੁਸੀਂ?
ਮੈਂ ਲੜਿਆ ਜੀ ਡਿਸਟ੍ਰਿਕਟ ਖੇਡਾਂ, ਨੈਸ਼ਨਲ ਖੇਡਾਂ ਵਿੱਚ ਮੇਰੀ ਪਲੇਸਾਂ ਪਈਆਂ ਕਾਫੀ। ਉਸ ਤੋਂ ਬਾਅਦ ਮੇਰੀ ਇੰਜਰੀ ਹੋ ਗਈ ਜਦੋਂ ਮੈਂ ਮੈਂ ਜਿੰਮ 'ਚ ਆਉਣ ਦਿਆ, ਮੇਰੀ ਗੱਡੀ ਮਾਰਤੀ ਕਿਸੇ ਨੇ ਪਿੱਛੋਂ, ਲੱਤ ਫ੍ਰੈਕਚਰ ਹੋ ਗਈ ਪੱਟ ਤੋਂ।
ਕੀ ਹੋਇਆ ਸੀ ਤੁਹਾਡੇ? ਫਿਰ ਉਸ ਤੋਂ ਬਾਅਦ ਟੁੱਟ ਗਿਆ ਦਿਲ ਕਿ ਹੁਣ?
ਬਾਅਦ ਨਹੀਂ ਟੁੱਟਾ, ਟੁੱਟ ਗਿਆ ਇਹ, ਇੱਕ ਵਾਰ ਟੁੱਟ ਗਿਆ, ਇਹ ਟੁੱਟ ਗਿਆ।
ਹੈਂ?
ਫਿਰ ਮਾਲਕ ਨੇ ਇੱਕ ਜਿਹੜਾ ਅੰਦਰ ਕੀੜਾ ਆਣਾ, ਉਹ ਨਹੀਂ ਟੁੱਟਣ ਦਿੱਤਾ ਉਹਨੇ, ਉਹ ਆਇਆ।
ਤਾਂ ਜਦੋਂ ਮੰਜੇ ਤੇ ਬੈਠ ਗਏ, ਡਾਕਟਰਾਂ ਨੇ ਕੀ ਜਵਾਬ ਦੇ ਦਿੱਤਾ ਸੀ ਕਿ ਤੁਸੀਂ ਚੱਲ ਨਹੀਂ ਪਾਓਗੇ, ਜਾਂ ਕੀ ਡਾਕਟਰਾਂ ਨੇ ਹੌਸਲਾ ਦਿੱਤਾ?
ਡਾਕਟਰਾਂ ਕਹਿੰਦੇ ਸੀ 2 ਸਾਲ ਲੱਗ ਸਕਦੇ, 3 ਸਾਲ ਲੱਗ ਸਕਦੇ ਆ, ਪਰ ਮਾਲਕ ਦੀ ਇੰਨੀ ਕਿਰਪਾ ਹੋਈ, ਮਾਲਕ ਦੀ ਇੰਨੀ ਕਿਰਪਾ ਹੋਈ, ਆਪਾਂ 3-4 ਮਹੀਨਾ, 6 ਮਹੀਨਿਆਂ ਤੁਰ ਪਏ, ਵਾਕਰ ਵੀ ਛੱਡਤਾ।
ਪਰ ਜਦੋਂ ਇਹ ਬੰਦੇ ਦੇ ਇਹੋ ਜਿਹੇ ਹਾਲਾਤ ਹੋਣ, ਇੱਕ ਪਾਸੇ ਸਰੀਰ ਇੰਨਾ ਵਧੀਆ ਹੋਵੇ, ਉੱਤੋਂ ਐਕਸੀਡੈਂਟ ਨਾਲ ਤੁਸੀਂ ਮੰਜੇ ਤੇ ਬੈਠ ਗਏ, ਤਾਂ ਜਦੋਂ ਪੁਰਾਣੀਆਂ ਫੋਟੋਆਂ ਦੇਖਦੇ ਸੀ, ਕੀ ਬੀਤਦੀ ਸੀ ਦਿਲ ਤੇ ਕਿ ਦੁਬਾਰਾ ਰਿੰਪੀ ਉਹਨਾਂ ਹਾਲਾਤਾਂ 'ਚ ਪਹੁੰਚ ਪਾਊ ਜਾਂ ਨਹੀਂ ਪਹੁੰਚ?
ਗਿੱਲ ਸਾਹਿਬ, ਮੈਂ ਰੋਨਾ ਹਾਂ ਚੀਜ਼ਾਂ ਵੇਖ ਕੇ। ਇੱਥੋਂ ਤੱਕ ਮੈਂ ਡਾਕਟਰ ਰਜੇਸ਼ ਆ, ਲਾਈਫ ਕੇਅਰ ਉਹਨਾਂ ਹਸਪੀਟਲ, ਜਿਨ੍ਹਾਂ ਨੇ ਮੇਰਾ ਟ੍ਰੀਟਮੈਂਟ ਕੀਤਾ, ਉਹਨਾਂ ਦਾ ਯੋਗਦਾਨ ਬਹੁਤ ਬੜਾ ਤਕੜਾ ਉਹਨਾਂ ਦਾ, ਜਿਹੜੇ ਉਹਨਾਂ ਮਗਰ ਮੇਰਾ, ਜਿਨ੍ਹਾਂ ਮੈਨੂੰ ਮੋਟੀਵੇਸ਼ਨ ਨਾਲ ਕੀਤਾ ਵੀ ਕੁਛ ਨਹੀਂ ਹੁੰਦਾ। ਉਹ ਵੀ ਤੇ ਹੈਗੇ, ਮੈਂ ਤੇ ਉਹਨਾਂ ਨੂੰ ਵੀਰਾਂ ਨੂੰ ਆ ਵੀ ਜਿਹੜੇ ਹੈਂਡੀਕੈਪ ਲੱਤਾਂ ਤੋਂ, ਜਿਨ੍ਹਾਂ ਲੱਤਾਂ ਨਹੀਂ ਹੈਗੀਆਂ, ਉਹ ਵੀ ਤੇ ਹੈਗੇ, ਕਿੱਡੇ ਕਿੱਡੇ ਸੋਹਣੇ ਪਲੇਅਰ ਆ। ਤੇ ਮੈਂ ਤੇ ਫੇਰ ਮਾਲਕ ਦੀ ਕਿਰਪਾ ਵੀ ਦੇ ਅੰਗ ਚੱਲਣ ਦੇ ਸਾਰੇ, ਇਹ ਚੱਲਣ ਦੇ, ਲੱਤਾਂ ਚੱਲਣ ਦੀ, ਆਪਾਂ ਫੇਰ ਉੱਠ ਗਏ ਆ।
ਤਾਂ ਹੁਣ ਜਦੋਂ ਤੁਸੀਂ ਜਿਮ ਲਾਉਂਦੇ ਹੋ, ਕਿੰਨਾ ਚਿਰ ਜਿਮ ਲਾਉਂਦੇ ਹੋ?
2 ਤੋਂ 2.5 ਘੰਟੇ ਮਿਹਨਤ ਮੇਰੀ, ਦੋ ਢਾਈ, ਹਾਂਜੀ।
ਤਾਂ ਬਾਈ ਫਿਰ ਸਵਾਲ ਤਾਂ ਉੱਥੇ ਆੜ ਜਾਂਦਾ ਜੇ ਡੌਲਾ ਬਣਾਉਣ ਲੱਗਿਆ, ਡੌਲੇ ਬਣਾਉਣ ਤੇ ਜਾਂਦੇ ਕਿੰਨੀ ਕੁ ਮਿਹਨਤ ਲਾਉਣੀ ਪੈਂਦੀ ਹੈ?
ਹਾਂ ਹਾਂਜੀ, ਡੋਲੇ ਬਣਾਉਣ ਤੇ ਇੱਕ ਸਟਰਗਲ ਆ, ਇੱਕ ਮਿਹਨਤ ਆ। ਤੁਹਾਡੇ ਨਾਲ ਤੁਹਾਡੀ ਡਾਈਟ ਚੰਗੀ ਆ, ਤੁਹਾਡੇ ਮਗਰ ਰੋਟੀ ਪਾਣੀ ਚੰਗਾ ਮਿਲਦਾ ਤੁਹਾਨੂੰ ਖਾਣ ਨੂੰ, ਤੁਸੀਂ ਤਗੜੇ ਜੋ, ਤੁਸੀਂ ਤਗੜੇ ਜੋ, ਤੁਹਾਡੀ ਮਿਹਨਤ ਆ ਜਿਹੜੀ। ਹੁਣ ਜੇ ਹੁਣ ਮੈਂ ਤੁਹਾਨੂੰ ਇੱਕ ਤੁਹਾਨੂੰ ਅੱਗੇ ਵੀ ਕਿਹਾ ਇੰਨੀ ਗੱਲ, ਇਹ ਗਿੱਲ ਭਾਜੀ ਕਹੀ ਜੋ ਵੀ ਮੈਂ ਸੁੱਕੀਆਂ ਰੋਟੀਆਂ ਤਗੜਾ ਆਇਆ ਜੋ, ਮੈਂ ਕੁਛ ਨਹੀਂ ਇੱਦਾਂ ਵੀ ਕਿ ਮੈਂ ਬੜਾ ਤਗੜਾ ਮਗਰ ਬੜਾ ਸਮਾਨ ਆ, ਪ੍ਰੋਟੀਨ ਪਾਊਡਰ ਕੁਛ ਨਹੀਂ। ਮੈਂ ਇੱਕ ਦੇਸੀ ਘਿਓ, ਆਂਡੇ, ਚਿਕਨ, ਦਲੀਆ ਲਓ, ਦੁੱਧ ਪੀਓ, ਕੋਈ ਗੱਲ ਨਹੀਂ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਮਿਹਨਤ ਆ। ਮਿਹਨਤ ਨਾਲ ਆਪੇ ਬੋਡੀ ਮੇਨਟੇਨੈਂਸ ਰਹਿਣੀ ਰਹਿਣੀ ਤੁਹਾਡੀ, ਕੋਈ ਵੱਡੀ ਗੱਲ।
ਨਹੀਂ ਜੀ, ਜਦੋਂ ਤਿਆਰੀ ਹੋ ਰਹੀ ਹੁੰਦੀ ਹੈ ਤੁਹਾਡੀ ਕੰਪੀਟੀਸ਼ਨ ਦੀ, ਉਦੋਂ ਬੜਾ ਡਾਈਟ ਦਾ ਧਿਆਨ ਦੇਣਾ ਪੈਂਦਾ, ਇਹਦੇ ਵਿੱਚ ਕੀ ਸੱਚਾਈ?
ਅੱਛਾ ਜੀ, ਉਹ 'ਚੋਂ ਨਮਕ ਨਮਕ ਛੱਡਣਾ ਪੈਂਦਾ ਆ, ਪਰਹੇਜ਼ ਕਰਨਾ ਪੈਂਦਾ ਮਿੱਠੇ ਮੁੱਠੇ ਦਾ, ਡਾਈਟ ਅੱਛੀ ਲਓ, ਦੁੱਧ ਦੁੱਧ ਪੀਓ, ਮਿਹਨਤ ਵਰਕਆਊਟ ਜ਼ਿਆਦਾ ਕਰੋ, ਕੋਈ ਵੱਡੀ ਗੱਲ ਨਹੀਂ, ਸਹੀ ਹੋ ਜਾਂਦਾ, ਛੱਡਣਾ ਪੈਂਦਾ ਬੋਡੀ ਬਿਲਡਿੰਗ ਲਾਈਨ 'ਚ ਇਹ ਚੀਜ਼ ਹੈਗੀ।
ਉਹਨਾਂ ਤੋਂ ਪਤਾ ਚੱਲਿਆ ਕਿ ਤੁਸੀਂ ਮੁੰਡਿਆਂ ਨੂੰ ਵੀ ਟ੍ਰੇਨਿੰਗ ਦੇ ਰਹੇ ਹੋ ਬਾਡੀ ਬਿਲਡਿੰਗ ਦੀ।
ਹਾਂਜੀ, ਮੈਂ ਕੰਪੀਟੀਸ਼ਨ ਕਰਾ ਰਿਹਾ, ਅਗਸਤ 10 ਤਰੀਕ ਨੂੰ ਕਰਾ ਰਿਹਾ ਕੰਪੀਟੀਸ਼ਨ। ਉਹ 'ਚ ਸਾਡੇ ਜਿੰਮ ਦੇ ਮੁੰਡੇ ਵੀ ਕਾਫੀ ਤਿਆਰ ਹੁੰਦੇ ਆ, ਲੇਡੀਜ਼ ਵੀ ਤਿਆਰ ਹੁੰਦੀਆਂ ਵੇਟ ਚੁੱਕਣ ਵਾਸਤੇ, ਇਹਨਾਂ ਨੂੰ ਮਿਹਨਤ ਕਰਾਉਂਦੇ ਆ ਮੈਂ।
ਤੇ Punjab ਦੇ ਵਿੱਚ ਨਾ ਇੱਕ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਤੇ ਵਧੀਆ ਉਪਰਾਲਾ ਹੈ ਸਾਡੇ ਸੀਐਮ ਸਾਹਿਬ ਨੇ ਜਿਹੜੇ ਭਗਵੰਤ ਮਾਨ ਜੀ, ਉਹਨਾਂ ਦਾ ਵਧੀਆ ਉਪਰਾਲਾ ਹੈ ਜੇ ਨੌਜਵਾਨਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਹੋਈ ਹੈ।
ਹਾਂਜੀ ਹਾਂਜੀ
ਤਾਂ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੌਜਵਾਨ ਨੇ, ਉਹਨਾਂ ਨੂੰ ਉਭਾਰਨ ਵਾਸਤੇ ਤੁਹਾਡੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ?
ਹਾਂਜੀ, ਬਹੁਤ ਹੀ ਵਧੀਆ ਗੱਲ ਕੀਤੀ ਗਿੱਲ ਸਾਹਿਬ ਤੁਸੀਂ। ਮੇਰੇ ਵੱਲੋਂ ਤੇ ਮੈਂ ਤੇ ਹਰ ਘਰ ਘਰ ਜਾ ਕੇ ਇਹ ਚੀਜ਼ ਕਹੂੰਗਾ ਵੀ 6-6 ਮਹੀਨੇ ਟ੍ਰੇਨਿੰਗ ਮੈਂ ਫ੍ਰੀ ਦਊਂਗਾ, 3-3 ਮਹੀਨੇ, ਆਓ ਮੇਰੇ ਨਾਲ ਜੁੜੋ। ਜਿੱਦਾਂ ਪਿੰਡ 'ਚ ਸਾਡੇ ਪਿੰਡਾਂ 'ਚ ਨਸ਼ਾ ਕਿੰਨਾ, ਕੰਧਾਂ ਨਾਲ ਲੱਗ ਲੱਗ ਟੀਕੇ ਲਾਉਂਦੇ ਲੋਕੀ ਮੁੰਡੇ, ਹਾਲਾਤ ਮਾੜੇ ਆ। ਤੁਸੀਂ ਚੰਗੇ ਨੂੰ ਤੁਹਾਡਾ ਸਾਥ ਨਹੀਂ ਕਿਸੇ ਨੇ ਦੇਣਾ। ਜੇ ਤੁਸੀਂ ਚੰਗੇ ਪਲੇਅਰ, ਅੱਛੇ ਪਲੇਅਰ ਹੋ, ਤੁਹਾਡੀਆਂ ਲੱਤਾਂ ਖਿੱਚਣ ਵਾਲੇ ਬੜੇ ਜੇ। ਜੇ ਅੱਜ ਮੈਂ ਚੰਗਾ ਤੇ ਮੇਰੇ ਲੱਤਾਂ ਖਿੱਚਣ ਵਾਲੇ ਪਿੰਡ 'ਚ ਬੜੇ ਆ। ਹੁਣ ਮੈਂ ਚੰਗਾ ਆ ਤੇ ਮੇਰੇ ਨਾਲ ਬਹੁਤ ਹੀ ਘੱਟ ਯੂਥ ਜੁੜੇਗਾ। ਤੇ ਅੱਜ ਮੈਂ ਟੀਕੇ ਲਾਉਣ ਡਿਆ ਪਾ ਤੇ ਲੋਕਾਂ ਨੇ ਮਗਰ ਮਗਰ ਤੁਰੇ ਫਿਰਨਾ ਵੀ ਰਿੰਪੀ ਟੀਕੇ ਲਾਉਂਦਾ।
ਹਾਂਜੀ।
ਤਾਂ ਰਿੰਪੀ ਵੀਰੇ, ਕਹਿੰਦੇ ਜਿੰਨੇ ਆਪ ਦਰਦ ਹੰਢਾਏ ਹੁੰਦੇ ਨਾ, ਉਹ ਦੂਜਿਆਂ ਨੂੰ ਦਰਦ ਦੇ ਵਿੱਚ ਨਹੀਂ ਦੇਖ ਪਾਉਂਦਾ।
ਸੱਚੀ।
ਤੁਹਾਡੇ ਜਿਹੇ ਪਰਿਵਾਰ ਹੋਰ ਵੀ ਬੜੇ ਹੋਣਗੇ, ਹੋਰ ਵੀ ਨੌਜਵਾਨਾਂ ਦਾ ਸੁਪਨਾ ਹੋਊਗਾ ਕਿ ਉਹਨਾਂ ਦਾ ਸਰੀਰ ਵੀ ਵਧੀਆ ਹੋਵੇ, ਮਿਹਨਤ ਲਾਉਣ, ਵਧੀਆ ਬਾਡੀ ਬਣਾਉਣ, ਪਰ ਹਾਲਾਤ ਉਹਨਾਂ ਦਾ ਸਾਥ ਨਹੀਂ ਦਿੰਦੇ।
ਹਾਂਜੀ।
ਤੇ ਜਿਨ੍ਹਾਂ ਵੀਰਾਂ ਦੇ ਸੁਪਨੇ ਆ ਕਿ ਉਹ ਬਾਡੀ ਬਿਲਡਿੰਗ ਦੇ ਵਿੱਚ ਆਉਣਾ ਚਾਹੁੰਦੇ ਨੇ, ਵਧੀਆ ਡੌਲਾ ਬਣਾਉਣਾ ਚਾਹੁੰਦੇ, ਵਧੀਆ ਸਰੀਰ ਬਣਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਕੀ ਸੋਚਿਆ ਹੁਣ ਤੁਸੀਂ, ਕਿਉਂਕਿ ਆਪ ਇਹ ਬਹੁਤ ਸਮਾਂ ਮਾੜਾ ਹੰਢਾਇਆ ਤੁਸੀਂ?
ਵੇਖੋ ਜੀ, ਆਪਾਂ ਤੇ ਕਹਿ ਸਕਦੇ ਆ, ਮੁੰਡੇ ਇਹੋ ਜਿਹੇ ਵੀ ਹੈਗੇ ਜਿਹੜੇ ਜਿਮ ਦੀ ਫੀਸ ਨਹੀਂ ਦੇ ਸਕਦੇ। ਮੈਂ ਇਹਨਾਂ ਨੂੰ ਵੀਰਾਂ ਨੂੰ ਹੱਥ ਜੋੜ ਕੇ ਕਹਿ ਸਕਦਾ ਵੀ ਮੇਰੇ ਜਿਮ 'ਚ 3-3, 4-4 ਮਹੀਨੇ ਫ੍ਰੀ ਲਾਉਣ, ਮੈਂ ਦਊਂ ਟ੍ਰੇਨਿੰਗ ਤੁਹਾਨੂੰ, ਪਰ ਚੰਗੇ ਰਾਹ ਲੱਗਣ। ਮੇਰੇ ਵੱਲੋਂ ਤੇ ਇਹੋ ਵੀਰਾਂ ਨੂੰ ਬੇਨਤੀ ਹੈ ਵੀ ਮੇਰੇ ਜਿਮ 'ਚ ਆਉਣ, ਮੈਂ ਇਹਨਾਂ ਨੂੰ ਮੋਟੀਵੇਸ਼ਨ ਕਰਾਂ, ਸਾਰੇ ਮੇਰੇ ਮਗਰ ਲੱਗਣ ਤੇ ਮੈਂ ਚੰਗੇ ਰਾਹ ਲੱਗਾ। ਹਾਂਜੀ।
ਲਾਸਟ ਵਾਲਾ ਰਿੰਪੀ ਵੀਰੇ, ਮੈਂ ਪਹਿਲਾਂ ਕਿਹਾ ਸੀ ਕਿ ਤੁਹਾਡੇ ਜਿਹੇ ਵੀਰਾਂ ਤੋਂ ਬਹੁਤ ਸਾਰਿਆਂ ਨੂੰ ਸੇਧ ਮਿਲਣੀ ਹੈ ਕਿ ਅਸੀਂ ਸਹੀ ਰਸਤੇ ਦੇ ਵਿੱਚ ਚੱਲੀਏ। ਤਾਂ ਜਿਹੜੇ ਵੀਰ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਟੀਵੀ ਤੇ, ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਜਿਹੜੇ ਨਸ਼ੇ ਦੇ ਵਿੱਚ, ਦਲਦਲ ਦੇ ਵਿੱਚ ਫਸੇ ਨੇ ਜਾਂ ਜਿਨ੍ਹਾਂ ਦੇ ਹਾਲਾਤ ਵਧੀਆ ਨਹੀਂ, ਕੀ ਅਪੀਲ ਲਾਉਣੀ ਚਾਹੁੰਦੇ ਹੋ? ਸਰੀਰ ਬਣਾਉਣ ਵਾਸਤੇ ਮਿਹਨਤ ਨੂੰ ਕਿੰਨੀ ਕੁ ਤਰਜੀਹ ਦੇਣੀ ਚਾਹੀਦੀ?
ਅੱਛਾ, ਵੀਰਾਂ ਨੂੰ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ, ਵੀਰ ਜੀ, ਮੈਂ ਇੱਕ ਮਿਡਲ ਕਲਾਸ 'ਚ ਆ, ਮਿਡਲ ਕਲਾਸ ਤੋਂ ਉੱਠਿਆ, ਮੈਂ ਗਰੀਬ ਪਰਿਵਾਰ 'ਚੋਂ ਆ, ਤੇ ਜੇ ਮੈਂ ਐਦਾਂ ਦਾ ਹੋ ਸਕਦਾ, ਤੁਸੀਂ ਕਿਉਂ ਨਹੀਂ ਹੋ ਸਕਦੇ? ਮੇਰੇ ਵੱਲੋਂ ਫ੍ਰੀ ਕੋਚ ਆ, ਫ੍ਰੀ ਜਿਮ। ਮੇਰੇ ਵੱਲੋਂ ਜਿਹੜਾ ਵੀਰ ਇੱਥੇ ਅਗਰ ਫ੍ਰੀ ਟ੍ਰੇਨਿੰਗ ਕਰ ਸਕਦਾ ਆ ਕੇ, ਮੈਂ ਉਹਨਾਂ ਨੂੰ ਫ੍ਰੀ ਕੋਚਿੰਗ ਦੇ ਸਕਦਾ। ਨਸ਼ੇ ਤੋਂ ਮੁਕਤ ਹੋ ਕੇ ਇੱਥੇ ਆਉਣ ਤੇ ਮੈਂ ਇਹਨਾਂ ਦੀ ਮਿਹਨਤ ਕਰਾ ਸਕਦਾ ਉਹਨਾਂ ਨੂੰ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਹੈ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਰਿੰਪੀ ਵੀਰ, ਜਿਸ ਨੇ ਆਪਣੀ ਮਿਹਨਤ ਦੀ ਬਦੌਲਤ ਆਪਣਾ ਸਰੀਰ ਵਧੀਆ ਬਣਾਇਆ ਹੈ। ਜਿੱਥੇ ਬੰਦੇ ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਾਂ ਹਿੰਮਤ ਨਹੀਂ ਜੁਟਾ ਪਾਉਂਦੇ, ਪਰ ਰਿੰਪੀ ਵੀਰ ਤੇ ਬਹੁਤ ਸਾਰੀਆਂ ਮੁਸੀਬਤਾਂ ਪਈਆਂ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਪੂਰੀ ਤਰ੍ਹਾਂ ਟੁੱਟ ਗਿਆ ਸੀ। 7 ਸਾਲ ਦੀ ਉਮਰ ਦੇ ਵਿੱਚ ਹੀ ਵੀਰ ਦੇ ਜਿਹੜੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਅੱਜ ਜਿਹੜਾ ਹੈ, ਆਪਣੀ ਮਿਹਨਤ ਨਾਲ ਲੋਹੇ ਦੇ ਨਾਲ ਲੋਹਾ ਹੁੰਦਾ ਹੋਇਆ ਨਜ਼ਰ ਆ ਰਿਹਾ। ਫੌਲਾਦ ਜਿਹਾ ਸਰੀਰ ਬਣਾਇਆ ਵੀਰ ਨੇ ਅਤੇ ਅੱਜ ਵੀ ਮਨ ਭਰ ਆਉਂਦਾ, ਜੇ ਉਸਦੇ ਮਾਤਾ ਪਿਤਾ ਜਿੰਦਾ ਹੁੰਦੇ ਤਾਂ ਅੱਜ ਵੀ ਵੀਰ ਤੇ ਜ਼ਰੂਰ ਮਾਣ ਮਹਿਸੂਸ ਕਰਦੇ। ਤਾਂ ਜੇ ਤੁਸੀਂ ਵੀ ਵਧੀਆ ਸਰੀਰ ਜਾਂ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਜਿਮ ਜਾਣਾ ਜਾਂ ਤੰਦਰੁਸਤੀ ਵੱਲ ਧਿਆਨ ਦੇਣਾ। ਸਰੀਰ ਨੂੰ ਫਿੱਟ ਰਹਿਣ ਵਾਸਤੇ ਸਾਨੂੰ ਇਹ ਸਾਰੀਆਂ ਚੀਜ਼ਾਂ ਨੂੰ, ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਅਤੇ ਰਿੰਪੀ ਵੀਰ ਦਾ ਵਧੀਆ ਉਪਰਾਲਾ ਹੈ, ਜਿਹੜਾ ਵੀਰ ਨਸ਼ੇ ਨੂੰ ਛੱਡਣਾ ਚਾਹੁੰਦਾ ਉਹਨਾਂ ਦੇ ਜਿਮ ਦੇ ਵਿੱਚ ਹੁਣ 4 ਤੋਂ 5 ਮਹੀਨੇ ਜਿਹੜੀ ਆ ਮੁਫਤ ਟ੍ਰੇਨਿੰਗ ਦਿੱਤੀ ਜਾਏਗੀ। ਇਸੇ ਉਮੀਦ ਦੇ ਨਾਲ ਕਿ ਬਹੁਤ ਸਾਰੇ ਨੌਜਵਾਨ ਵੀਰ ਤੋਂ ਸੇਧ ਲੈਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।